ਹੂੰ ਲਓ ਜੀ, ਬਾਣੀ ਵੀ ਹੈਗੀ ਆ। ਬਹੁਤ ਸਿੰਘ ਮੋਟਾ ਭਾਈ।
ਸੋਨਿਹਾਲ ਮੇਰੇ ਜਾਵੇ ਫਤਿਹ ਪਾਵੇ, ਸਮੂਹ ਸਿੰਘ ਦੇ ਮਨ ਨੂੰ ਭਾਵੇ। ਮੇਰੇ ਜਾਵੇ ਫਤਿਹ ਪਾਵੇ, ਭਾਈ ਅਮਰਜੀਤ ਸਿੰਘ ਜੀ ਸਿੰਘ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਾਲਕੀ ਸਾਹਿਬ ਜੀ ਬੈਠੇ ਸਿੰਘ, ਉਹ ਦੋ ਸ਼ਾਂਤੀ ਆ। ਹਾਂਜੀ, ਪਾਲਕੀ ਸਾਹਿਬ।
ਚੱਲ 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 ਚੱਲ।
ਚਲੋ ਕਿੱਧਰ ਨੂੰ? ਆਹ ਫਿਰ ਆਉਂਦਾ।
ਇਹ ਸੰਗਤ ਨਾਲ ਖੜਦੀ, ਉਤਰੇ ਕੋ ਜਾਣਾ ਸਾਰੇ ਸਮਾਪਤ ਕਰ ਦੇਣਾ ਵਾ।
ਉਹ ਖਾਲੀ ਨਹੀਂ ਹੈ।
ਆ ਸਾਰੇ ਤੁਰਿਓ ਤੁਰਿਓ, ਜਿੱਦਾਂ ਤੁਸੀਂ ਵਰਖਾ ਕੀਤੀ, ਵਰਖਾ ਅਸੀਂ ਵੀ ਕਰਨੀ ਹੈ।
ਹਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਇੱਥੇ ਲੈਣ ਜਾ ਕੇ ਬਾਬਾ ਜੀ, ਲੈਣ ਜਾ ਕੇ
ਹਾਂਜੀ।
ਕਿੱਧਰ ਖੜਾ ਦੋ।
ਤੇ ਆਹ ਹੈਗਾ ਵਾ ਤੁਹਾਡੇ ਨੂੰ ਤਾਂ ਬਜ਼ੁਰਗਾਂ ਤੇ ਖਾਲੀ ਸੀ ਜੀ, ਤੇ ਤੁਹਾਡੇ ਗੋਡੇ ਬਾਬੇ ਦਾ ਹਾਂ ਜੱਟਾਂ ਨੇ ਮੋਟਰਾਂ ਦੀ ਜਾਣਾ ਜੀ। ਹਾਂਜੀ ਜੀ, ਮੋਟਰਾਂ ਦੀ ਜਾਣਾ ਜੀ। ਆ ਮੋਟਰ ਗੋਡੇ ਗੋਡੇ ਲੈ ਆਉਣੀ।
ਬੋਲੇ
ਪਹਿਲਾ ਗੋਡੇ
ਇਹ ਕੋਈ ਕੋਈ ਕੋਈ
ਇੱਦਾਂ ਇੱਦਾਂ ਸਾਈਡ ਦੋ ਸਾਈਡ।
ਇਹ ਆਪਣਾ ਗੋਡੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਧੰਨ ਧੰਨ ਮਾਤਾ ਗੁਜਰ ਕੌਰ ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਪਰਿਵਾਰ ਦੇ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਕੜਿਆਣਾ ਸਾਹਿਬ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ ਸੀ, ਪਿੰਡਾਂ ਵਿੱਚ ਹੁੰਦਾ ਹੋਇਆ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਵਾਪਸੀ ਫਿਰ ਗੁਰੂ ਘਰ ਵਿੱਚ ਕੀਤੀ ਗਈ ਹੈ। ਜਿਹੜੀਆਂ ਜਿਹੜੀਆਂ ਸੰਗਤਾਂ ਨੇ ਸਹਿਯੋਗ ਅਤੇ ਪਿਆਰ ਦਿੱਤਾ ਹੈ, ਜਿਵੇਂ ਗੱਤਕਾ ਪਾਰਟੀ ਹੋਈ, ਲੋਕੀ ਟਰੈਕਟਰ ਟਰਾਲੀਆਂ ਤੇ ਬੇਅੰਤ ਸੰਗਤਾਂ ਜਿਹੜੀਆਂ ਉਹ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਸਨ ਅਤੇ ਜਿਹੜੇ ਜਿਹੜੇ ਪਿੰਡਾਂ ਵਾਲਿਆਂ ਨੇ ਪੰਜਾਂ ਪਿਆਰਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਸੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ। ਇਹ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬਾਬਾ ਸ਼ਹੀਦਾਂ ਕੜਿਆਣਾ ਇਹ ਨਗਰ ਵਿੱਚੋਂ ਨਗਰ ਕੀਰਤਨ ਨਿਕਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।